ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜਪੁ ਜੀ ਸਾਹਿਬ ਦੇ ਵਿੱਚ ਸਤਿਗੁਰਾਂ ਨੇ ਸਮਝਾਇਆ ਪਹਿਲੀ ਪੌੜੀ ਵਿੱਚ ਆਪਾਂ ਨੂੰ, ਕਹਿੰਦੇ ਮਨ ਨੂੰ ਚਾਹੇ ਰਾਜਾ ਬਣਾ ਦਈਏ, ਸਾਰੀ ਸ੍ਰਿਸ਼ਟੀ ਦੀ ਧਨ ਦੌਲਤ ਦੇ ਦਈਏ, ਫਿਰ ਵੀ ਇਹ ਦੁਖੀ ਰਹੂਗਾ। ਮਨ ਦੀ ਭੁੱਖ ਤਾਂ ਨਾਮ ਹੈ, ਸਰੀਰ ਦੀ ਭੁੱਖ ਆਪਾਂ ਜਿਹੜੀ ਹੈਗੀ ਮਨ ਨਾਲ ਜੋੜਤੀ। ਲੰਗਰ ਵੀ ਲਾਉਂਦੇ ਆ, ਭੰਡਾਰੇ ਕਰਦੇ ਆ, ਪਰ ਆਤਮਾ ਭੁੱਖੀ ਹੈ, ਭਟਕਦੀ ਹੈ। ਕਿਹਨਾਂ ਨੇ ਜੋੜੀ? ਬੜੇ ਬੜੇ ਸਿਆਣਿਆਂ ਨੇ। ਉਹੀ ਸਤਿਗੁਰ ਸਮਝਾਉਂਦੇ ਨੇ, ਸਹਿ ਸਿਆਣਪਾਂ ਲੱਖ ਹੋਏ ਤੇ ਇੱਕ ਨਾ ਚੱਲੇ ਨਾਲ। ਜਦੋਂ ਕਾਲ ਆਉਂਦਾ ਫਿਰ ਇੱਕ ਨਹੀਂ ਚੱਲਦੀ ਸਿਆਣਿਆਂ ਦੀ। ਇਹ ਦੇਖਦੇ ਹਾਂ ਆਪਾਂ ਸਾਰਾ ਕੁਛ, ਇੰਨਾ ਤਾਂ ਆਪਾਂ ਨੂੰ ਸਮਝ ਹੈਗੀ ਹੈ। ਚਾਹੇ ਇਹਨੂੰ ਚਾਰੇ ਪੁਰੀਆਂ ਦੀ ਮਾਲਕ ਬਣਾ ਦਿਓ, ਸਾਰੀ ਸ੍ਰਿਸ਼ਟੀ ਦੀ ਦੌਲਤ ਦੇ ਦਿਓ, ਫਿਰ ਵੀ ਦੁਖੀ ਰਹੂਗਾ। ਫਿਰ ਇਹਨੂੰ ਕੀ ਚਾਹੀਦਾ ਭਾਈ? ਨਾਮ। ਬਿਨ ਤੁਧ ਜੇ ਹੋਰ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਏ ਉਤਰੇ ਮਨ ਕੀ ਭੁੱਖ। ਮਨ ਦੀ ਭੁੱਖ ਤਾਂ ਨਾਮ ਹੈ। ਜੇ ਨਾਮ ਤੋਂ ਬਿਨਾਂ ਅਸੀਂ ਕੁਝ ਹੋਰ ਮੰਗਦੇ ਹਾਂ, ਫਿਰ ਕੀ ਮੰਗਦੇ ਹਾਂ? ਦੁੱਖ ਮੰਗਦੇ, ਫਿਰ ਦੁੱਖ ਹੀ ਆਉਣਗੇ। ਉਹੀ ਅੱਜ ਗੁਰੂ ਘਰਾਂ 'ਚ ਅਸੀਂ ਕਰ ਰਹੇ ਹਾਂ, ਤਾਂਹੀਓ ਦੁੱਖ ਵੱਧਦਾ ਜਾ ਰਿਹਾ ਹੈ।